लगा लो उनको भी पाँच फुट नीचे रख लो, नहीं तो ये कर लेंगे उसको ना। ਨਹੀਂ ਹੈ ਜੀ। ਜਿਹੜਾ ਮਲਬਾ ਬਾਈ ਕਿਲੋ ਉੱਤੇ ਕੀ ਔਖਾ ਜੀ?
ਚਾਰ ਦਿਨ ਖੜੇ ਕਰ ਲਈ ਸਰ ਆਪਾਂ ਵੀਡੀਓ ਦੋ ਹੋਰ ਆਇਡੈਂਟੀਫਾਈ ਕੀਤੇ, ਮੈਂ ਕਹਿਤਾ ਸੀ ਸਰ ਠੇਕੇਦਾਰ ਨੂੰ ਕਰਵਾ ਨਹੀਂ ਨਹੀਂ
ਆਹ ਤੁਹਾਨੂੰ ਕਿਹਾ ਸੀਗਾ ਇਹਨਾਂ ਨੇ।
ਕਹਿ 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 ਕੇ ਫੋਲੋ ਪਤਾ कहने से क्या होता है?
ਕਰਵਾ ਵੀ ਦਿੱਤੇ। ਕਿੱਥੇ ਆਪਣਾ ਉੱਥੇ ਰਕਵਿੰਦਰ।
है जी, मैं वही कह रहा हूँ ना, उसको पंद्रह चाहिए, ये भी इशू है ना इसमें।
ਹਾਂ, ਪੰਦਰਾਂ ਸਰ ਸਾਰੇ ਹੀ ਕਹਿ ਰਹੇ ਨੇ। ਚਲੋ ਸੱਤਰ ਵਾਲੇ ਬ੍ਰਿਜ ਤੇ ਜੀ ਜਿਹੜਾ ਆਪਾਂ ਗਏ।
ठीक है सर, दस फुट रह जाएगा और साहब ने पूरा कर दिया। तो हमारे पास एक आउटलेट आ गया, मतलब तो आगे पानी जा रहा है। मतलब और क्या तरीके हैं, जैसे उधर आपका वो है, ਉਹਨੂੰ ਕਰੋ ਕਦੋਂ ਤੱਕ ਕਰੋਗੇ? Give me the time. ਹਫਤੇ ਚ ਹੋ ਜਾਏਗਾ।
ਨਦੀ ਦਾ ਤਾਂ ਤੁਹਾਡਾ ਉਨਾ ਹੀ ਹੈ, ਉਹਨਾਂ ਇਹਦੇ ਵਿੱਚ ਵੀ ਸਸਟੇਨ ਹੋ ਜਾਊ, ਮੇਨਟੇਨ ਹੋ ਜਾਊਗਾ। ਫਿਰ ਜਦੋਂ ਬਾਰਿਸ਼ ਆਂਦੀ ਹੈ ਤਾਂ ਉਸ ਵੇਲੇ ਤਾਂ ਜਿੰਨਾ ਇੱਥੇ ਲੈਵਲ ਹੋ ਜਾਊਗਾ, ਉਨਾ ਉਹ ਇੱਥੇ ਵੀ ਮੇਨਟੇਨ ਕਰ ਦਊਗਾ।
ਹਾਂ, ਮੈਂ ਸਮਝ ਗਿਆ ਸਰ ਗੱਲ ਕਰ ਲੈਣਾ, ਮੈਂ ਐਕਸਪਲੋਰ ਕਰ ਲੈਣਾ ਟੈਕਨੀਕਲੀ ਨਾ
जैसे पानी ऊपर जाएगा।
हम ये भी कर सकते हैं ना कि हमने सपोज मल्टी मल्टीपल लेवल्स पे इसको एंट्री दे दी।
ਸਰ।
फर्स्ट लेवल इसका है लोअर लेवल पे।
ਜੀ ਜੀ ਸਰ, ਜੀ ਸਰ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਵੀਰ ਸਿੰਘ, ਮੇਰੇ ਨਾਲ ਡਿਪਟੀ ਕਮਿਸ਼ਨਰ, ਸਾਰੇ ਐਡਮਿਨਿਸਟ੍ਰੇਸ਼ਨ ਹੈ, ਸਾਰੇ ਮਹਿਕਮਿਆਂ ਦੇ ਬੰਦੇ ਆ ਜੀ, ਡਰੇਨੇਜ ਦੇ, ਪੀਡੀਏ ਦੇ ਔਰ ਸਾਰੇ ਇਰੀਗੇਸ਼ਨ ਵਾਲੇ। ਇਹ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਫਲੌਲੀ ਦਾ ਗੁਰਦੁਆਰਾ ਸਾਹਿਬ ਆ ਜੀ, ਇਹਦੇ ਨਾਲ ਇੱਥੋਂ ਜਿਹੜਾ ਪਿਛਲੀ ਵਾਰੀ ਜਿਹੜੇ ਫਲੱਡ ਆਏ ਸੀਗੇ, ਉਹ ਇੱਥੋਂ ਪਾਣੀ ਸਾਰਾ ਗਿਆ ਸੀਗਾ, ਜਿਹੜਾ ਅਰਬਨ ਅਸਟੇਟ, ਚਨਾਰ ਬਾਗ, ਜਿੰਨਾ ਵੀ ਸਾਰਾ ਏਰੀਆ ਜਿਹੜਾ ਫਲੱਡਿੰਗ ਹੋਈ ਸੀ, ਔਰ ਉਸ ਤੋਂ ਬਾਅਦ ਜਾ ਕੇ ਫਰੈਂਡਸ ਇਨਕਲੇਵ, ਜਿੰਨਾ ਵੀ ਆਪਣਾ ਬੱਸ ਸਟੈਂਡ ਦਾ ਏਰੀਆ, ਇੱਥੋਂ ਸਾਰਾ ਗਿਆ ਸੀ ਪਾਣੀ। ਇਹਦਾ ਅਸੀਂ ਹੁਣ ਬੰਨ ਜਿਹੜਾ ਸਟਰੈਂਥਨ ਕਰਤਾ ਔਰ ਬੋਰੀਆਂ ਭਰ ਕੇ ਅੰਦਰ ਉਹਨੂੰ ਹੋਰ ਵੀ ਜ਼ਿਆਦਾ ਸਟਰੈਂਥਨ ਕੀਤਾ ਜਾ ਰਿਹਾ। ਸੋ ਮੈਂ ਸਾਰੇ ਜਿੰਨੇ ਸਾਡੇ ਰੈਜ਼ੀਡੈਂਟਸ ਆ, ਉਹਨਾਂ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਜੀ, ਅਸੀਂ ਇੱਥੇ ਖੜੇ ਆ। ਹਰ ਬਰਸਾਤ ਵਿੱਚ ਅਸੀਂ ਇੱਥੇ ਖੜਾਂਗੇ, ਤੁਹਾਨੂੰ ਆ ਕੇ ਦੇਖਣ ਦੀ ਲੋੜ ਨਹੀਂ ਹੈ। ਔਰ ਅਗਲੇ ਸਾਲ ਤੋਂ ਅਸੀਂ ਬਹੁਤ ਵਧੀਆ ਇੱਥੋਂ ਲੈ ਕੇ ਅਸੀਂ ਜਿਹੜੀ ਵੀ ਤੁਹਾਡੀ ਪਟਿਆਲਾ ਕੀ ਰਾਓ ਹੈ, ਉਹਦਾ ਚੰਡੀਗੜ੍ਹ ਦੇ ਵਿੱਚ ਵੀ, ਮੋਹਾਲੀ ਦੇ ਵਿੱਚ ਵੀ ਔਰ ਫਤਿਹਗੜ੍ਹ ਸਾਹਿਬ ਔਰ ਪਟਿਆਲੇ ਦੇ ਵਿੱਚ, ਜਿੱਥੇ ਜਿੱਥੇ ਸਾਡੇ ਕੋਲ ਜਗ੍ਹਾ ਹੈਗੀ, ਅਸੀਂ ਛੋਟੇ ਛੋਟੇ ਲੇਕ ਵੀ ਕ੍ਰੀਏਟ ਕਰਾਂਗੇ। ਹੋਰ ਵੀ ਜਿਹੜਾ ਪਾਣੀ ਵਾਸਤੇ ਆ, ਬਹੁਤ ਸਾਰੇ ਖੂਹ ਵੀ ਬਣਾਵਾਂਗੇ ਅਸੀਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ। ਤੇ ਸਾਡੀ ਕੋਸ਼ਿਸ਼ ਹੈ ਕਿ ਇਹਦਾ ਪੱਕਾ ਸਮੱਸਿਆ ਅਸੀਂ ਹੱਲ ਕਰਾਂਗੇ ਕਿ ਪਟਿਆਲੇ ਨੂੰ ਜਿਹੜੀ ਕਹਿੰਦੇ ਹੜ੍ਹਾਂ ਦੀ ਮਾਰ ਹੈ, ਉਹ ਤੁਸੀਂ ਸਾਲ ਬਾਅਦ ਨਹੀਂ ਕਹੋਗੇ ਕਿ ਪਟਿਆਲੇ ਨੂੰ ਹੜ੍ਹਾਂ ਦੀ ਮਾਰ ਹੈ, ਉਹ ਨਹੀਂ ਹੋਏਗੀ ਔਰ ਜ਼ਮੀਨ ਦੇ ਵਿੱਚ ਪਾਣੀ ਵੀ ਹੋਏਗਾ ਆਉਣ ਵਾਲੀਆਂ ਪੀੜ੍ਹੀਆਂ ਲਈ। ਸੋ ਸਾਰਿਆਂ ਨੂੰ ਮੈਂ ਆਪਣੇ ਜਿੰਨੇ ਵੀ ਸਾਡੇ ਪਟਿਆਲੇ ਦੇ ਸਾਰੇ ਸਮੁੱਚੇ ਸ਼ਹਿਰ ਨਿਵਾਸੀ ਆ, ਉਹਨਾਂ ਨੂੰ ਮੈਂ ਅਸ਼ੋਰ ਕਰਦਾ ਕਿ ਅਸੀਂ ਪੂਰਾ ਬੰਦੋਬਸਤ ਕਰ ਰਹੇ ਹਾਂ ਜੀ। ਸਰਕਾਰ ਪੂਰੀ ਤਰ੍ਹਾਂ ਕਮਿਟਡ ਹੈ ਕਿ ਪਟਿਆਲੇ ਦੇ ਵਿੱਚ ਹੜ੍ਹ ਨਹੀਂ ਆਉਣ ਦੇਣੇ। ਬਾਕੀ ਉੱਪਰ ਸਾਨੂੰ ਰੱਬ ਦਾ ਵੀ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਏਗੀ ਔਰ ਆਪਾਂ ਬਿਲਕੁਲ ਕਾਮਯਾਬ ਹੋਵਾਂਗੇ। ਬਹੁਤ ਬਹੁਤ ਧੰਨਵਾਦ ਜੀ।